ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. ਬੀਤੇ ਦਿਨੀਂ ਧੂਰੀ ਦੇ ਇੱਕ ਕਰਿਆਨਾ ਵਪਾਰੀ ਦੇ ਉੱਪਰ ਦੋ ਬੰਦਿਆਂ ਦੁਆਰਾ ਤੇਜ਼ ਧਾਰ ਹਥਿਆਰਾਂ ਨਾਲ ਇੱਕ ਵਾਰਦਾਤ ਕੀਤੀ ਗਈ, ਜਿਸ ਵਿੱਚ ਵਿਉਪਾਰੀ ਦੇ ਬਾਂਹ ਦੇ ਉੱਪਰ ਕਿਰਪਾਨ ਲੱਗੀ ਸੀ ਅਤੇ ਉਸ ਨੂੰ ਰਾਹਗੀਰਾਂ ਨੇ ਉਹਨਾਂ ਤੋਂ ਬਚਾਇਆ ਅਤੇ ਉਹ ਬੰਦੇ ਵਾਰਦਾਤ ਵਾਲੀ ਜਗ੍ਹਾ ਤੋਂ ਭੱਜ ਗਏ ਸਨ, ਜਿਸ ਦੇ ਸਬੰਧ ਵਿੱਚ ਅੱਜ ਧੂਰੀ ਦੇ ਸਾਰੇ ਵਿਉਪਾਰੀਆਂ ਦੁਆਰਾ ਇੱਕ ਰੋਸ ਮਾਰਚ ਕੱਢਿਆ ਗਿਆ, ਜਿਸ ਵਿੱਚ ਉਹਨਾਂ ਨੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਆਓ ਵੇਖਦੇ ਹਾਂ ਬਿਊਰੋ ਚੀਫ ਸੁਖਵਿੰਦਰ ਪਲਾਹਾ ਦੇ ਨਾਲ ਨਰੇਸ਼ ਅੱਤਰੀ ਦੀ ਖਾਸ ਰਿਪੋਰਟ।
ਮੁਰਦਾਬਾਦ, ਮੁਰਦਾਬਾਦ। ਕਿਉਂਕਿ ਜਿਹੜੀ ਇਹ ਸਰਕਾਰ ਹੈ, ਇਹ ਚੋਰ ਅਤੇ ਡਕੈਤਾਂ ਦੇ ਨਾਲ ਮਿਲੀ ਹੋਈ ਸਰਕਾਰ ਸਾਬਤ ਹੋ ਰਹੀ ਹੈ, ਕਿਉਂਕਿ ਚੋਰਾਂ ਦੇ ਤੇ ਡਕੈਤਾਂ ਦੇ ਹੌਸਲੇ ਜਿਸ ਤਰ੍ਹਾਂ ਵਧੇ ਨੇ, ਉਹ ਸਰਕਾਰ ਦੀ ਹੱਲਾਸ਼ੇਰੀ ਤੋਂ ਬਿਨਾਂ ਇਹਨਾਂ ਦੀ ਇਹ ਕੰਮ ਨਹੀਂ ਹੋ ਸਕਦੇ। ਸੋ ਮੈਂ ਇਹ ਤੁਹਾਨੂੰ ਨਾਅਰਾ ਲਾਵਾਂਗਾ ਕਿ ਚੋਰ ਅਤੇ ਡਕੈਤਾਂ ਨਾਲ ਮਿਲੀ ਸਰਕਾਰ ਮੁਰਦਾਬਾਦ।
ਕਿ ਅਸੀਂ ਸਰਕਾਰ ਵਾਸਤੇ ਕੰਮ ਕਰੀਏ ਤੇ ਸਾਡੇ ਬੱਚੇ ਜਿਹੜੇ ਕਿ ਦੇਖੋ ਸਾਰਾ ਦਿਨ ਕੰਮ ਕਰਦੇ ਨੇ ਤੇ ਜਦੋਂ ਘਰੇ ਸ਼ਾਮ ਨੂੰ ਜਾਂਦੇ ਆ ਤੇ ਇੱਕ ਇੰਨੇ ਖੁੱਲੇ ਛੱਡੇ ਹੋਏ
ਤੁਸੀਂ ਅਟੈਕ ਕਰਨ ਵਾਲੇ ਕਰਚਿਆਂ ਦੇ ਨਾਲ, ਇਹਨਾਂ ਦੇ ਉਸ ਪਰਚੇ ਦੇ ਇਸ ਕਲਮ ਦੇ ਨਾਲ ਵਾਪਸ ਨਹੀਂ ਨਿਕਲ ਸਕਦੇ। ਵੀਰ ਜੀ, ਆਪਾਂ ਨੇ ਅੰਦਰ ਨਹੀਂ ਜਾਣਾ। ਮੇਰੀ ਬੇਨਤੀ ਹੈ, ਪਰਮਾਤਮਾ ਨੇ ਬਲ ਬੁੱਧੀ ਬਖਸ਼ੀ ਹੈ, ਖੂਨਾਂ ਦੀ ਰਗਾਂ ਪ੍ਰਸ਼ਾਸਨ ਦੇ ਕਰਮਚਾਰੀ ਕਾਰ ਦੀ ਗੱਲ ਕੀਤੀ ਜਾਂਦੀ ਹੈ। ਅੱਜ ਦੇਖੋ ਜਦੋਂ ਇਕੱਠ ਆ ਗਿਆ, ਅੱਜ ਥਾਣੇ ਦੇ ਮੂਹਰੇ 20-25 ਮੁਲਾਜ਼ਮ ਖੜੇ ਨੇ। ਇਹੀ 20
ਜਾ ਸਕਦਾ ਹੈ, ਉੱਥੇ ਮੁਨਸ਼ੀ ਹੈ, ਮੁਨਸ਼ੀ ਜੀ। ਅੱਜ ਜਦੋਂ ਅਸੀਂ ਆਏ, ਉਦੋਂ ਮੁਨਸ਼ੀ ਵੀ, ਰਾਤ ਕੱਲ੍ਹ ਅਸੀਂ 5 ਵਜੇ ਆਏ, ਉਦੋਂ ਮੁਨਸ਼ੀ ਜੀ ਵੀ ਬਾਹਰ ਤੇ ਜਰਾ। ਕਹਿਣ ਤੋਂ ਮੇਰਾ ਭਾਵ ਕੀ ਹੈ ਕਿ ਜਿਹੜੀ ਜਨਤਾ, ਸਾਡੇ ਨੁਮਾਇੰਦੇ ਨੇ, ਉਹ ਪੰਜਾਬ ਦੀ ਅਗਵਾਈ ਕਰ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ ਨੇ। ਮੈਨੂੰ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ, ਇਹ ਸਰਕਾਰ ਚੁਟਕਲਿਆਂ ਦੀ ਸਰਕਾਰ ਹੈ, ਇਹ ਸਰਕਾਰ ਚੁਟਕਲਿਆਂ ਦੀ ਸਰਕਾਰ ਹੈ। ਸੁਖਾਵਾਂ ਮਾਹੌਲ ਨਹੀਂ ਹੈ। ਇਸ ਲਈ ਮੇਰੇ ਵਪਾਰੀ ਵੀਰੋ, ਮੇਰੇ ਸ਼ਹਿਰ ਨਿਵਾਸੀਓ, ਮੇਰੇ ਪੰਜਾਬ ਦੇ ਵੀਰੋ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਆਪਣੀ ਆਵਾਜ਼ ਨੂੰ ਬੁਲੰਦ ਕਰੋ, ਸੰਘਰਸ਼ ਕਰੋ, ਜਿਵੇਂ ਸਾਡੇ ਕਿਸਾਨ ਭਾਈ ਸੰਘਰਸ਼ ਕਰਦੇ ਨੇ। ਕਰੋ। ਤੇ ਤੁਸੀਂ ਹਾਲਾਤ ਦੇਖ ਹੀ ਰਹੇ ਹੋ। ਇਸ ਥਾਣੇ ਦੇ ਉੱਤੇ ਅੱਜ ਇਹਨਾਂ ਨੂੰ ਗੇਟ ਵੀ ਲਾਉਣਾ ਪੈ ਗਿਆ। ਹਾਲੇ ਤੱਕ ਕੋਈ ਗੱਲ ਨਹੀਂ ਹੈਗੀ, ਹਾਲੇ ਤੱਕ ਕੋਈ ਗੱਲ ਨਹੀਂ। ਇਹ ਸੀਐਮ ਸਾਹਿਬ ਦੇ ਆਫਿਸ ਨੂੰ, ਕੋਠੀ ਨੂੰ ਗੇਟ ਲੱਗਣ ਦੀ ਤਿਆਰੀ ਹੋ ਜਾ ਰਹੀ ਹੈ, ਹੋ ਜਾ ਰਹੀ ਹੈ ਮੇਰੇ ਮਿੱਤਰੋ, ਇਹ ਹੋ ਰਹੀ ਹੈ।
ਵਪਾਰੀ ਏਕਤਾ ਜਿੰਦਾਬਾਦ। ਜਿੰਦਾਬਾਦ।
ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਬੈਠ ਜਾਓ ਪਲੀਜ਼। ਸਾਰਿਆਂ ਨੂੰ ਇੱਕੋ ਹੱਥ ਜੋੜ ਕੇ ਰਿਕੁਐਸਟ ਹੈ ਕਿ
ਅਸੀਂ ਮਾਸਟਰ ਨੂੰ ਮਾਸਟਰ ਜੀ ਕਹਿ ਕੇ ਬੁਲਾਉਂਦੇ ਆ। ਇਹੋ ਜਿਹੇ ਬੰਦੇ ਤੇ ਸਾਡੀ ਗਲਤੀ ਹੋ ਗਈ ਜਿਹਨੂੰ ਅਸੀਂ ਐਮਐਲਏ ਚੁਣ ਲਿਆ, ਉਹਦੀਆਂ ਗੱਲਾਂ 'ਚ ਆ ਗਏ। ਅਫਸਰ ਵੀ ਅੱਜ ਬੇਬਸ ਹੋਏ ਪਏ ਨੇ। ਠੀਕ ਹੈ, ਡਿਊਟੀ ਦੇ ਮਾਰੇ ਖੜੇ ਨੇ ਉਰੇ, ਇਹਨਾਂ ਦੀਆਂ ਮਜਬੂਰੀਆਂ ਨੇ। ਇਹ ਵੀ ਦਿਲੋਂ ਸਮਝਦੇ ਨੇ ਕਿ ਵਪਾਰੀਆਂ ਤੇ, ਸ਼ਹਿਰੀਆਂ ਤੇ, ਪੰਜਾਬ ਵਾਸੀਆਂ ਤੇ ਕਿਸ ਤਰ੍ਹਾਂ ਦੀ ਅੱਜ ਮੁਸੀਬਤ ਆਈ ਹੋਈ ਹੈ। ਅਸੀਂ ਇਹ ਮੁਸੀਬਤ ਆਪਣੇ ਹੱਥੀਂ ਮੁੱਲ ਲਿੱਤੀ ਹੈ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਚੁਣ ਲਈ, ਅਸੀਂ ਧੋਖੇ ਦੇ ਵਿੱਚ ਆ ਗਏ। ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਅਫਸਰ ਸਾਹਿਬਾਨ ਆਣਗੇ, ਸਾਤੋਂ ਮੈਮੋਰੈਂਡਮ ਵੀ ਲੈਣਗੇ, ਆਸ਼ਵਾਸਨ ਵੀ ਦੇਣਗੇ। ਸਾਡਾ ਇਹਨਾਂ ਤੇ ਬਹੁਤ ਘੱਟ ਭਰੋਸਾ ਹੈ। ਐਸਪੀ ਸਾਹਿਬ, ਮੈਂ ਕੋਈ ਤੁਹਾਡੇ ਮੂੰਹ ਤੇ ਇਹ ਗੱਲ ਨਹੀਂ ਕਹਿ ਰਿਹਾ ਕਿ ਤੁਸੀਂ ਖੜੇ ਹੋ, ਅਸੀਂ ਤੁਹਾਡੀਆਂ ਵੀ ਮਜਬੂਰੀਆਂ ਸਮਝਦੇ ਹਾਂ, ਤੁਸੀਂ ਨਹੀਂ ਬੋਲ ਸਕਦੇ, ਪਰ ਸਾਨੂੰ ਪਤਾ ਹੈ ਇਹ ਅੰਨੀ ਬੋਲੀ ਸਰਕਾਰ ਨੂੰ ਜਗਾਉਣ ਦੇ ਲਈ ਅਸੀਂ ਤੁਹਾਡੀ ਗੱਲ ਵੀ ਸੁਣਾਂਗੇ। ਪਰ ਇਹ ਧਰਨਾ ਉਦ ਤੱਕ ਸਮਾਪਤ ਨਹੀਂ ਹੁੰਦਾ ਜਦ ਤੱਕ ਸਰਕਾਰ ਦਾ ਕੋਈ ਨੁਮਾਇੰਦਾ ਇਹ ਆ ਕੇ ਇੱਥੇ ਆਸ਼ਵਾਸਨ ਨਹੀਂ ਦਿੰਦਾ ਕਿ ਧੂਰੀ ਸ਼ਹਿਰ ਕੀ, ਪੂਰੇ ਪੰਜਾਬ ਦੇ ਅੰਦਰ ਕੋਈ ਐਦਾਂ ਦੀ ਵਾਰਦਾਤ ਨਹੀਂ ਹੋਊ। ਓਏ ਸਾਡਾ ਸੀਐਮ ਜਿੱਦਣ ਬਿਨਾਂ ਸਿਕਿਉਰਿਟੀ ਤੋਂ ਧੂਰੀ ਦੇ ਵਿੱਚ ਆਊਗਾ, ਅਸੀਂ ਉੱਥੇ ਮੰਨਾਂਗੇ ਕਿ ਹਾਂ, ਉਹ ਸੀਐਮ ਬਣਨ ਦੇ ਕਾਬਲ ਹੈ। ਹਜ਼ਾਰ ਹਜ਼ਾਰ ਬੰਦਾ ਸਿਕਿਉਰਿਟੀ ਦਾ ਲਾ ਕੇ ਤੁਸੀਂ ਪਬਲਿਕ ਦੀ ਗੱਲ ਨਹੀਂ ਸੁਣਦੇ, ਤੁਸੀਂ ਲੋਕਾਂ ਦੀ ਆਵਾਜ਼ ਨਹੀਂ ਸੁਣਦੇ। ਜਿਹੜੀ ਅੱਜ ਅਸੀਂ ਗਲਾ ਪਾੜ ਰਹੇ ਹਾਂ, ਜੇ ਸੀਐਮ ਸਾਹਿਬ ਤੁਸੀਂ ਧੂਰੀ ਆ ਕੇ ਇਹ ਗੱਲਾਂ ਸੁਣੀਆਂ ਹੁੰਦੀਆਂ ਤਾਂ ਅੱਜ ਧੂਰੀ ਵਾਲੇ ਜੁੱਤੀਆਂ ਨਾ ਚੱਕਦੇ ਤੁਹਾਡੇ ਖਿਲਾਫ, ਧੂਰੀ ਵਾਲੇ ਤੁਹਾਨੂੰ ਗਾਲਾਂ ਨਾ ਕੱਢਦੇ। ਪਲਕਾਂ ਤੇ ਬਿਠਾਇਆ ਤੁਹਾਨੂੰ, ਤੁਹਾਨੂੰ ਗੱਡੀ 'ਚ ਉਤਰਨ ਨਹੀਂ ਦਿੱਤਾ। ਮੈਂ ਭਗਵੰਤ ਮਾਨ ਸਾਬਤ ਕਰ ਦੇ ਕਿ ਉਹ ਕਿਸੇ ਦੁਕਾਨ ਤੇ ਵੋਟ ਮੰਗਣ ਗਿਆ ਹੋਵੇ, ਕਿਸੇ ਘਰ 'ਚ ਵੋਟ ਮੰਗਣ ਗਿਆ ਹੋਵੇ। ਇੰਨਾ ਪਿਆਰ ਲੈ ਕੇ ਤੂੰ ਅੱਜ ਹੰਕਾਰੀ ਹੋ ਗਿਆ। ਤੂੰ ਤਾਂ ਨੰਗੇ ਪੈਰੀ ਅੱਜ ਤੈਨੂੰ ਤਾਂ ਵੀ ਨਹੀਂ ਵੋਟ ਪੈਣੀ। ਮੈਂ ਪਹਿਲਾਂ ਵੀ ਕਿਹਾ, ਵੋਟ ਤਾਂ ਬਹੁਤ ਦੂਰ ਦੀ ਗੱਲ ਹੈ, ਤੂੰ 10 ਰੁਪਏ ਧੂਰੀ ਚੋਂ ਭੀਖ ਮੰਗ ਕੇ ਇਕੱਠੇ ਕਰਕੇ ਦਿਖਾ ਦੀਂ ਤਾਂ ਮੇਰਾ ਨਾਮ ਵਿਕਾਸ ਜੈਨ ਨਹੀਂ। ਜਿਹੋ ਜਿਹੇ ਤੇਰੇ ਹਾਲਾਤ ਨੇ, ਤੈਨੂੰ ਸ਼ਰਮ ਹੀ ਨਹੀਂ ਹੈ ਕੋਈ। ਲੋਕ ਮਰ ਰਹੇ ਨੇ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ ਨੇ, ਪੁਲਿਸ ਮੁਲਾਜ਼ਮ ਸੁਰੱਖਿਅਤ ਨਹੀਂ। ਆ ਸਾਡੀ ਬੱਚੀ ਖੜੀ ਹੈ, ਮੈਨੂੰ ਪਤਾ ਵੀ ਕਿਵੇਂ ਜੌਬ ਕਰਦੀ ਹੈ ਇਹ, ਕਿਵੇਂ ਇਹਦੇ ਮਾਂ-ਬਾਪ ਇਹਨੂੰ ਭੇਜਦੇ ਨੇ। ਹਾਲਾਤ ਨੇ ਕਰਦੇ, ਮਜਬੂਰੀ ਹੈ, ਨੌਕਰੀ ਕਰਨੀ ਪੈ ਰਹੀ ਹੈ, ਪਰ ਸੇਫ ਨਹੀਂ ਅੱਜ ਪੁਲਿਸ ਮੁਲਾਜ਼ਮ ਵੀ ਸਾਡੇ। ਇਹ ਸਾਡੇ ਬੱਚੇ ਨੇ, ਸਾਡੇ ਭਰਾ ਨੇ। ਅਸੀਂ ਆਪਣੇ ਅਫਸਰਾਂ ਦੀ ਗੱਲ ਸੁਣਾਂਗੇ, ਇਹਨਾਂ ਦੀ ਇੱਜ਼ਤ ਕਰਦੇ ਹਾਂ, ਜ਼ਰੂਰ ਕਰਾਂਗੇ ਐਸਪੀ ਸਾਹਿਬ ਤੁਹਾਡੀ ਇੱਜ਼ਤ, ਪਰ ਸਾਡਾ ਜੋ ਫੈਸਲਾ ਇੱਥੇ ਇਕੱਠ ਦਾ ਹੋਏਗਾ, ਸਾਨੂੰ ਮਜਬੂਰ ਨਾ ਕਰਿਓ ਇੱਥੇ ਉੱਠਣ ਦੇ ਲਈ।
ਅਸੀਂ ਇੱਥੇ ਜੋ ਸਾਡੇ ਸਮੂਹ ਭਰਾਵਾਂ ਦਾ ਫੈਸਲਾ ਹੋਏਗਾ, ਉਸੇ ਮੁਤਾਬਕ ਇਹ ਐਜੀਟੇਸ਼ਨ ਚੱਲੇਗੀ। ਬੜੇ ਮਜਬੂਰ ਹੋ ਕੇ ਅਸੀਂ ਆਪਣੀਆਂ ਦੁਕਾਨਾਂ ਛੱਡੀਆਂ ਹੈ। ਵਪਾਰੀ ਦੁਕਾਨ ਨਹੀਂ ਛੱਡ ਸਕਦਾ। ਸ਼ਟਰ ਚੱਕਾਂਗੇ ਤਾਂ ਬੱਚਿਆਂ ਦਾ ਪੇਟ ਭਰਾਂਗੇ। ਜੇ ਸਾਨੂੰ ਅਸੀਂ ਕਮਾ ਕੇ ਲੈ ਕੇ ਜਾਵਾਂਗੇ ਤਾਂ ਅਸੀਂ ਆਪਣੇ ਬੱਚਿਆਂ ਨੂੰ ਰੋਟੀ ਖਵਾਵਾਂਗੇ। ਸਾਨੂੰ ਕੋਈ ਪੈਨਸ਼ਨ ਨਹੀਂ, ਸਾਨੂੰ ਕੋਈ ਤਨਖਾਹ ਨਹੀਂ ਸਰਕਾਰ ਵੱਲੋਂ। ਉਲਟਾ ਸਾਡੇ ਤੇ ਮਹਿਕਮੇ ਲਾਏ ਜਾਂਦੇ ਨੇ। ਸੇਲ ਟੈਕਸ ਮਹਿਕਮੇ ਨੇ ਸਾਡਾ ਜੀਣਾ ਦੁੱਭਰ ਕਰ ਰੱਖਿਆ ਹੈ। ਲੋਕਾਂ ਦੇ ਦੁਕਾਨਾਂ ਦੇ ਵਿੱਚ ਵੜ ਵੜ ਕੇ ਧੱਕੇ ਨਾਲ ਉਹਨਾਂ ਦੇ ਕਿਤਾਬਾਂ ਚੱਕੀਆਂ ਜਾਂਦੀਆਂ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਕੀ ਅਸੀਂ ਵਪਾਰ ਬੰਦ ਕਰ ਦਈਏ? ਕੀ ਸਰਕਾਰ ਸਿਰਫ ਚੋਰਾਂ ਡਕੈਤਾਂ ਦੀ ਰਹਿ ਗਈ? ਸਰੇਆਮ ਚੋਰ ਡਕੈਤ ਘੁੰਮਦੇ ਨੇ, ਕੋਈ ਡਰ ਨਹੀਂ, ਕੋਈ ਖੌਫ ਨਹੀਂ, ਪੁਲਿਸ ਦੇ ਹੱਥ। ਮੈਂ ਇਹ ਵੀ ਅੱਜ ਦੁਹਾਈ ਤਾਂ ਦੇ ਰਿਹਾ ਕਿਉਂਕਿ ਮੈਂ ਅੱਜ ਬਦਕਿਸਮਤੀ ਨਾਲ ਕਹਿੰਦਾ ਕਿ ਮੈਂ ਆਮ ਆਦਮੀ ਪਾਰਟੀ ਦਾ ਵਰਕਰ ਬਣ ਗਿਆ ਸੀ। ਮੈਂ ਆਮ ਆਦਮੀ ਪਾਰਟੀ ਜੁਆਇਨ ਕਰ ਚੁੱਕਿਆ ਸੀ, ਤਾਂ ਮੇਰੇ ਅੰਦਰੋਂ ਵੀ ਰੋਂਦਾ ਹੈ ਕਿ ਆਓ ਅੱਜ ਪੰਜਾਬ ਬਚਾ ਲਓ, ਪੰਜਾਬ ਦੇ ਵਿੱਚ ਸਰਕਾਰ ਬਚਾ ਲਓ, ਪੰਜਾਬ ਦੇ ਲੋਕਾਂ ਨੂੰ ਬਚਾ ਲਓ। ਸੋ ਮੈਂ ਤੁਹਾਡੇ ਸਾਰਿਆਂ ਦਾ ਫੈਸਲਾ ਲੈਣਾ ਹੈ। ਇੱਥੇ ਕੋਈ ਵਿਕਾਸ ਜੈਨ ਦਾ ਫੈਸਲਾ ਨਹੀਂ, ਇੱਥੇ ਕੋਈ ਪਵਨ ਦਾ ਫੈਸਲਾ ਨਹੀਂ, ਇੱਥੇ ਕੋਈ ਹੋਲਸੇਲ ਟ੍ਰੇਡਰ ਦਾ ਫੈਸਲਾ ਨਹੀਂ। ਜੋ ਫੈਸਲਾ ਤੁਸੀਂ ਇਕੱਠ ਲਵੋਗੇ, ਇੱਕ ਦਿਨ, 2 ਦਿਨ, 4 ਦਿਨ, 10 ਦਿਨ, ਸਭ ਤੋਂ ਪਹਿਲਾਂ ਮੈਂ ਆਪਣਾ ਭੁੱਖ ਹੜਤਾਲ ਲਈ ਨਾਂ ਦਿੰਦਾ। ਜੇ ਕੋਈ ਮਰਨ ਵਰਤ ਤੇ ਬੈਠਣ ਦੀ ਲੋੜ ਹੈ, ਮੈਂ ਆਪਣਾ ਨਾਂ ਸਭ ਤੋਂ ਪਹਿਲਾਂ ਦਿੰਦਾ। ਗੋਲਡੀ ਜੀ ਦਾ ਹੱਥ ਖੜਾ ਹੈ। ਸੋ ਆਓ ਪਵਨ ਜੀ, ਅਸੀਂ ਸਾਰੇ ਇਸੇ ਏਕੇ ਦੇ ਨਾਲ ਇਸ ਐਜੀਟੇਸ਼ਨ ਨੂੰ ਖਤਮ ਨਹੀਂ ਕਰਨਾ। ਸੋ ਜੋ ਤੁਹਾਡਾ ਫੈਸਲਾ ਸਰ, ਪਵਨ ਜੀ।
ਵਪਾਰੀ ਮਿੱਤਰੋ, ਮੈਂ ਇੱਕ ਹੋਰ
ਤੇ ਅੱਜ ਡੀਐਸਪੀ ਸਾਹਿਬ ਸਾਨੂੰ ਮਿਲੇ ਨਹੀਂ, ਉਹਨਾਂ 11 ਵਜੇ ਦਾ ਟਾਈਮ ਦਿੱਤਾ ਸੀ, ਲੇਕਿਨ ਕੋਈ ਨਹੀਂ ਮਿਲਿਆ। ਸਾਥੀ, ਹੈਰਾਨੀ ਦੀ ਗੱਲ ਹੈ ਵੀ ਇੰਨੀ ਦੇਰ ਦਾ, 2.5 ਘੰਟੇ ਦਾ ਇਹ ਐਜੀਟੇਸ਼ਨ ਚੱਲ ਰਿਹਾ ਹੈ ਤੇ ਹੁਣ ਤੱਕ ਕੋਈ ਵੀ ਉੱਚ ਅਧਿਕਾਰੀ ਮਤਲਬ ਸਾਡੇ ਨਾਲ ਕੋਈ ਗੱਲਬਾਤ ਕਰਨ ਵਾਸਤੇ ਤਿਆਰ ਨਹੀਂ ਵੀ ਤੁਹਾਡੇ ਨਾਲ ਕੀ ਵਧੀਕੀ ਹੋਈ ਹੈ, ਕੀ ਮਤਲਬ ਮਸਲਾ ਹੋਇਆ ਹੈ। ਮਤਲਬ ਇੱਕ ਬਹੁਤ ਇੱਕ ਘਾਟ ਵਾਲੀ ਗੱਲ ਹੈ ਪ੍ਰਸ਼ਾਸਨ ਵੱਲੋਂ। ਮੈਂ
ਸਾਰੇ ਬੈਠ ਜਾਓ, ਬੈਠ ਜਾਓ, ਬੈਠ ਜਾਓ, ਕਿਉਂਕਿ ਲੰਬਾ ਸੰਘਰਸ਼ ਹੈ।
ਹਾਂ, ਕਰਾਂਗੇ ਜੀ, ਕਰਾਂਗੇ, ਕਰਾਂਗੇ। ਹਾਂ, ਬੁਲਾ ਦਿਓ, 2 ਮਿੰਟ।
ਇਸ ਪ੍ਰੋਟੈਸਟ ਆਏ ਸਾਰੇ ਹੀ ਵਪਾਰੀ ਵਰਗ, ਨੁਮਾਇੰਦੇ, ਬਾਜ਼ਾਰ ਦੇ ਬਿਜ਼ਨਸਮੈਨ।
ਆ ਮਸ਼ੀਨ ਰੋਕੀ ਯਾਰ, ਉਹਨੂੰ ਕਹੇ ਆ ਕਹੀਂ ਮੜਿਆ ਮਸ਼ੀਨ ਵਾਲੇ ਨੂੰ।
ਉਹ ਪਰੇ ਇਕੱਠੇ ਹੋਏ, ਉਸ ਨੂੰ ਭਲੀ ਭਾਂਤ ਅਸੀਂ ਫੋਲੋ ਵੀ ਕਰ ਰਹੇ ਹਾਂ। ਤੁਹਾਨੂੰ ਅੱਗੇ ਵੀ ਜਿੰਨੀਆਂ ਕੋਸ਼ਿਸ਼ ਕਰਕੇ ਜਿੰਨੀ ਫੋਰਸ ਸਾਡੇ ਕੋਲ ਹੈਗੀ, ਅਸੀਂ ਫੋਰਸ ਦੇ ਹੁੰਦਿਆਂ ਹੋਇਆਂ ਮੈਕਸਿਮਮ ਟੂ ਮੈਕਸਿਮਮ ਟਾਈਮ ਜਿਹੜਾ ਹੈਗਾ ਸਮਾਜ ਨੂੰ ਦਿੰਦੇ ਆ, ਡੀਲ ਕਰਦੇ ਆ। ਗਾਹੇ ਬਗਾਹੇ ਕਿਸੇ ਵੇਲੇ ਕੋਈ NGO ਜਾਂ ਕੋਈ ਆਈਓ ਨਾ ਮਿਲਿਆ ਹੋਵੇ ਤੇ ਮੈਂ ਤੇ ਜੋ ਸਵੇਰ ਤੋਂ ਬੈਠਦਾ ਸ਼ਾਮ ਤੱਕ ਆਵਾਜ਼ਾਂ ਮਾਰ ਮਾਰ ਕੇ ਸਾਰਿਆਂ ਨੂੰ ਮਿਲ ਕੇ ਜਾਣਾ। ਤੁਹਾਨੂੰ ਆਪ ਨੂੰ ਪਤਾ ਵੀ ਹੋਏਗਾ, ਸਮਾਜਿਕ ਸਮਾਜ ਦੇ ਵਿੱਚ ਰਹਿੰਦਿਆਂ ਹੋਇਆਂ ਮੈਂ ਜਿੰਨਾ ਵੀ ਮੈਕਸਿਮਮ ਟਾਈਮ ਦਿੰਦਾ, ਹਰ ਇੱਕ ਦੀ ਗੱਲਬਾਤ ਸੁਣ ਕੇ ਸੋਲੂਸ਼ਨ ਕਰਨ ਦੀ ਕੋਸ਼ਿਸ਼ ਕਰਦਾ ਵੀ ਇਹਦਾ ਸੋਲੂਸ਼ਨ ਜਿਹੜਾ ਮੇਰੇ ਤੱਕ ਚੱਲ ਕੇ ਆਇਆ, ਉਹਦਾ ਸੋਲੂਸ਼ਨ ਰਹਿ ਨਾ ਜਾਵੇ। ਉਹਨੂੰ ਫੋਲੋ ਕਰਕੇ ਉਹਦਾ ਸੋਲੂਸ਼ਨ ਹੱਲ ਕੱਢਣ ਦੀ ਕੋਸ਼ਿਸ਼ ਕਰਦਾ ਜਿੰਨੀ ਵੀ ਹੋ ਸਕਦੀ ਹੈ। ਬਾਕੀ ਜਿਹੜੀਆਂ ਘਟਨਾਵਾਂ ਕੁਝ ਹੋਈਆਂ, ਹੁਣ ਅਸੀਂ ਇੱਥੇ ਖੜੇ ਐਕਸਪਲੇਨ ਵੀ ਨਹੀਂ ਕਰ ਸਕਦੇ, ਚੱਲ ਰਿਹਾ। ਮੈਂ ਤਾਂ ਇਹ ਆਸ਼ਵਾਸਨ ਦਵਾ ਸਕਦਾ ਵੀ ਇਹਨੂੰ ਸਿਰੇ ਲਾ ਕੇ ਫਿਰ ਤੁਹਾਨੂੰ ਬੁਲਾ ਕੇ ਤੁਹਾਨੂੰ ਦੱਸੂਗਾ ਵੀ ਹਾਂ ਜੀ, ਆਹ ਲਓ ਜੀ, ਆਹ ਸੀਗਾ ਤੇ ਆਹ ਅਸੀਂ ਇਸ ਐਂਡ ਤੱਕ ਪਹੁੰਚੇ ਆ ਤੇ ਆਹ ਹਾਲਾਤ ਸੀਗੇ ਤੇ ਆਹ ਗੱਲਬਾਤ ਹੋਈ। ਬੰਦੇ ਫੜਾਂਗੇ, ਤੁਹਾਨੂੰ ਦੱਸਾਂਗੇ, ਫਿਰ ਉਹਦੇ ਬਾਰੇ ਤੁਹਾਨੂੰ ਤਸੱਲੀ ਦੇ ਪਾਵਾਂਗੇ। ਜੇ ਮੈਂ ਹੁਣ ਕਵਾਂਗਾ ਫਿਰ ਉਹੀ ਗੱਲ ਜਿੱਦਾਂ ਸਾਰੇ ਭਰਾਵਾਂ ਨੇ ਕਿਹਾ ਵੀ ਝੂਠੇ ਆਸ਼ਵਾਸਨ, ਮੈਂ ਝੂਠੇ ਆਸ਼ਵਾਸਨ ਵਾਲੀ ਗੱਲ ਕਦੀ ਕੀਤੀ ਨਹੀਂ, ਨਾ ਹੀ ਕਰੂੰਗਾ। ਮੋਸਟਲੀ ਕੋਸ਼ਿਸ਼ 100% ਕਹਿੰਦੇ ਹੁੰਦੇ ਆ, ਮੈਂ ਤਾਂ 200% ਕਰੂੰਗਾ। ਔਰ ਇਸ ਚੀਜ਼ ਨੂੰ ਜਿੰਨੀਆਂ ਕੁ ਆਪਣੀਆਂ ਲੋਕਲ ਲੈਵਲ ਤੇ ਘਟਨਾਵਾਂ ਹੈਗੀਆਂ, ਆਲਰੇਡੀ ਕਾਫੀ ਟਰੇਸ ਵੀ ਕੀਤੀਆਂ ਔਰ ਗਾਂਹ ਵੀ ਅਸੀਂ ਮੀਡੀਆ ਵਾਲੇ ਵੀ, ਆਪਣੇ ਹੋਰ ਬਾਜ਼ਾਰ ਦੇ ਪਤਵੰਤੇ ਸੱਜਣ ਜਿਹੜੇ ਕੋਈ ਉਸ ਟਾਈਮ ਤੇ ਥਾਣੇ ਆਏ ਗਏ, ਉਹਨਾਂ ਨੂੰ ਪਤਾ ਵੀ ਹੈ ਵੀ ਕਰ ਰਹੇ ਆ। ਸਿਰਫ ਗਾਹੇ ਬਗਾਹੇ ਡਿਊਟੀਆਂ ਦਾ ਸਿਸਟਮ ਇਦਾਂ ਦਾ ਹੋ ਜਾਂਦਾ ਜਿਹਦੇ ਕਰਕੇ ਕੁਝ ਟਾਈਮ ਤੇ ਕਿਸੇ ਨੂੰ ਕੋਈ ਨਾ ਮਿਲਿਆ ਹੋਵੇ ਤਾਂ ਉਹ ਮੈਂ ਖਿਮਾ ਚਾਹੁੰਦਾ ਵੀ ਜੇ ਕਿਸੇ ਨੂੰ ਤਕਲੀਫ ਪਹੁੰਚੀ ਹੋਵੇ ਵੀ ਥਾਣੇ ਆਏ ਹੋਣ ਤਾਂ ਆਈਓ ਨਾ ਮਿਲਿਆ ਹੋਵੇ। ਪਰ ਅੱਗੇ ਤੋਂ ਵੀ ਅਸੀਂ ਇਸ ਚੀਜ਼ ਨੂੰ ਆਪਣੇ ਵੱਲੋਂ ਸੁਧਾਰਾਂਗੇ ਵੀ, ਲੇਕਿਨ ਜਿੰਨਾ ਵੀ ਕ੍ਰਾਈਮ ਹੋ ਰਿਹਾ ਉਸ ਕ੍ਰਾਈਮ ਨੂੰ ਅਸੀਂ ਡਿਟੈਕਟ ਕਰਕੇ ਸਾਰਿਆਂ ਨੂੰ ਦੱਸਾਂਗੇ, ਕਰਾਂਗੇ। ਪਰ ਇਸ ਦੇ ਦਰਮਿਆਨ ਹੀ ਜਦੋਂ ਮੈਂ ਜੁਆਇਨ ਕੀਤਾ ਸੀ, ਮੈਂ ਉਦੋਂ ਵੀ ਅਫਸਰਾਂ ਨੂੰ ਰਿਕੁਐਸਟ ਕਰਕੇ ਚੰਡੀਗੜ੍ਹ ਤੱਕ ਫੋਰਸ ਵਾਸਤੇ ਬੇਨਤੀ ਕੀਤੀ ਸੀ ਔਰ ਫੋਰਸ ਕੁਛ ਅਲਾਟ ਹੋਈ ਵੀ ਸੀ, ਫਿਰ ਵਿੱਚ ਕੋਈ ਐਜੀਟੇਸ਼ਨਸ ਆ ਗਈਆਂ ਕੁਛ ਕਰਕੇ, ਉਹਦੇ ਕਰਕੇ ਪਹੁੰਚੀ। ਤਾਂ ਉਮੀਦ ਹੈ ਵੀ ਮੈਂ 2, 4, 5 ਦਿਨ ਜਾਂ ਹਫਤੇ ਦੇ ਵਿੱਚ ਅਸੀਂ ਫਿਰ ਅਫਸਰਾਂ ਨੂੰ ਰਿਕੁਐਸਟ ਕਰਕੇ ਉਹ ਫੋਰਸ ਮੁਹੱਈਆ ਕਰਵਾ ਲਾਂਗੇ, ਤਾਂ ਕਿ ਅਸੀਂ ਤੁਹਾਨੂੰ ਔਰ ਤੁਹਾਡੇ ਸਾਰੇ ਹੀ ਸਮਾਜ ਨੂੰ, ਪਰਿਵਾਰਾਂ ਨੂੰ ਸੇਫ ਸਿਕਿਉਰ ਕਰ ਸਕੀਏ। ਮੇਰੀ ਕੋਸ਼ਿਸ਼ ਮੈਕਸਿਮਮ ਅੱਗੇ ਜੈਨ ਸਾਹਿਬ ਜਾਂ ਗਰਗ ਸਾਹਿਬ ਜਾਂ ਜਿੰਨੇ ਵੀ ਆਉਂਦੇ ਨੇ, ਸਾਡੀ ਡਿਸਕਸ਼ਨ ਹੁੰਦੀ ਰਹਿੰਦੀ ਹੈ ਤੇ ਅਸੀਂ ਉਸ ਚੀਜ਼ ਨੂੰ ਪੁਰਜ਼ੋਰ ਉੱਪਰ ਤੱਕ ਮੰਗ ਵੀ ਕੀਤੀ ਹੈ। ਕੋਈ ਇਦਾਂ ਦਾ ਨਹੀਂ ਹੈਗਾ ਵੀ ਅਸੀਂ ਪੁਆਇੰਟ ਉਹ ਨੈਗਲੈਕਟ ਕਰਕੇ ਤੇ ਅਸੀਂ ਕਹਿ ਨਹੀਂ ਰਹੇ ਜਾਂ ਅਸੀਂ ਡਿਮਾਂਡ ਨਹੀਂ ਕਰ ਰਹੇ ਜਾਂ ਅਸੀਂ ਤੁਹਾਡੀਆਂ ਤਕਲੀਫਾਂ ਨਹੀਂ ਦੇਖ ਰਹੇ। ਤੇ ਮੇਰੇ ਜੇ ਤਾਂ ਜਿਸ ਤਰ੍ਹਾਂ ਵੀ ਤੁਸੀਂ ਸਮਾਜਿਕ ਤੌਰ ਤੇ, ਭਰੱਪੀ ਤੌਰ ਤੇ ਮਾਣ ਤਾਣ ਬਖਸ਼ਦੇ ਹੋ ਤੇ ਇਸ ਚੀਜ਼ ਦਾ ਵਿਸ਼ਵਾਸ ਰੱਖੋ ਕਿ ਇਹ ਜਿਹੜੇ ਹੈਗੇ ਇਨਸੀਡੈਂਟ, ਅਸੀਂ ਇਹਨਾਂ ਨੂੰ ਪੂਰੀ ਤਰ੍ਹਾਂ ਨਾਲ ਹੱਲ ਕਰਕੇ ਤੇ ਤੁਹਾਡੇ ਸਮਾਜ ਅੱਗੇ ਰੱਖਾਂਗੇ। ਜੈ।
ਬਹੁਤ ਬਹੁਤ ਧੰਨਵਾਦ ਜੀ ਐਸਪੀ ਸਾਹਿਬ।
ਗੁੰਡਾ ਸਰਕਾਰ ਹਾਲੇ ਤੱਕ ਨਹੀਂ ਦੇਖੀ ਆਪਦੀ ਸੁਰਤ ਦੇ ਵਿੱਚ, ਕਿਉਂਕਿ ਮੇਰੀ 56 ਸਾਲ ਦੀ ਉਮਰ ਹੋ ਚੁੱਕੀ ਹੈ। ਲੇਕਿਨ ਜੋ ਗੁੰਡਾ ਰਾਜ ਹੋਣਾ ਹੈ, ਅਸੀਂ ਬਦਲਾਵ ਦੇ ਤੌਰ ਤੇ ਇਹਨਾਂ ਲੋਕਾਂ ਨੂੰ ਵੋਟਾਂ ਪਾਈਆਂ, ਲੇਕਿਨ ਸਾਨੂੰ ਕੀ ਪਤਾ ਸੀ ਵੀ ਇਹੋ ਜਿਹਾ ਬਦਲਾਵ ਵੀ ਸਾਡੇ ਵਪਾਰੀਆਂ ਦੇ ਉੱਤੇ ਹਮਲੇ ਹੋਣਗੇ। ਸਾਨੂੰ ਕੋਈ ਸੇਫਟੀ ਨਹੀਂ ਹੈ, ਸਾਨੂੰ ਕੋਈ ਪੁੱਛਦਾ ਨਹੀਂ ਹੈ। ਅਸੀਂ ਥਾਣੇ ਦੇ ਵਿੱਚ ਆਉਣੇ ਆ ਤਾਂ ਥਾਣੇ ਵਾਲੇ ਸਾਡਾ ਇੱਕੋ ਜਵਾਬ ਹੈ, ਸਾਡੇ ਲਈ ਕੋਈ ਮੁਲਾਜ਼ਮ ਨਹੀਂ ਹੈ। ਤੇ ਜਦੋਂ ਇਹਨਾਂ ਦਾ ਕੋਈ ਸਾਡੇ ਬਾਣੀਆਂ ਦੇ ਭਾਈਚਾਰੇ ਦੇ ਉੱਪਰ ਕੋਈ ਇਹੋ ਜਿਹੀ ਗੱਲਬਾਤ ਹੋ ਜੇ ਤਾਂ ਉਹਨੂੰ ਜਦੀ ਅੰਦਰ ਠੋਕਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਸਾਡੇ ਵਿੱਚ, ਸਾਡੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਦਹਿਸ਼ਤ ਦਾ ਮਾਹੌਲ ਹੋ ਚੁੱਕਿਆ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀ ਹਿਫਾਜ਼ਤ ਕੀਤੀ ਜਾਵੇ। ਮੈਂ ਇੱਕ ਛੋਟਾ ਜਿਹੀ ਇੰਡਸਟਰੀ ਲਾ ਰਿਹਾ, ਉੱਥੇ 30 ਕੁਇੰਟਲ ਸਰੀਆ ਜੋ ਕਿ ਰਾਤੋਂ ਰਾਤ ਗਾਇਬ ਹੋ ਚੁੱਕਿਆ ਹੈ, ਹਲੇ ਤੱਕ ਵੀ ਉਹਦਾ ਕੋਈ ਇਹਨਾਂ ਨੇ ਬਾਈ ਧਾਈ ਨਹੀਂ ਦਿੱਤੀ। ਸਾਨੂੰ ਵੀ ਜਦੋਂ ਵੀ ਥਾਣੇ ਬੁਲਾਉਂਦੇ ਨੇ, ਜਦੋਂ ਅਸੀਂ ਜਾਂਦੇ ਹਾਂ ਉੱਥੇ ਸਾਨੂੰ ਕਹਿੰਦੇ ਨੇ ਅਸੀਂ ਕਾਰਵਾਈ ਕਰ ਰਹੇ ਹਾਂ। ਤਿੰਨ ਚਾਰ ਗੇੜੇ ਸਾਡੇ ਬਰਨਾਲੇ ਦੇ ਲਵਾ ਚੁੱਕੇ ਨੇ, ਲੇਕਿਨ ਸਾਡਾ ਤਾਂ ਉਦੋਂ ਵੱਧ ਹੀ ਖਰਚਾ ਹੋ ਰਿਹਾ ਹੈ। ਅਸੀਂ ਰੋਜ਼ ਗੱਡੀ ਲੈ ਕੇ ਜਾਂਦੇ ਹਾਂ, ਲੇਕਿਨ ਇਹਨਾਂ ਨੇ ਹਾਲੇ ਤੱਕ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਬੰਦੇ ਦੇ ਨਾਲ ਸਾਡੇ ਸੰਪਰਕ ਨਹੀਂ ਕਰਾਇਆ ਵੀ ਇਹ ਬੰਦੇ ਨੇ ਚੋਰੀ ਕੀਤੀ ਹੈ ਜਾਂ ਨਾ ਕੀਤੀ ਹੈ। ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਸਾਨੂੰ ਹਿਫਾਜ਼ਤ ਕੀਤੀ ਜਾਵੇ।
ਅੱਜ ਮੈਂ ਬੜੇ ਅਫਸੋਸ ਨਾਲ ਮੈਨੂੰ ਇਹ ਕਹਿਣਾ ਪੈ ਰਿਹਾ ਕਿ ਸਾਡਾ ਵਪਾਰੀ ਵਰਗ ਆ ਜਿਹੜਾ, ਉਹ ਆਪਦੇ ਕੰਮਕਾਰ ਛੱਡ ਕੇ ਆਪਦੀ ਸੁਰੱਖਿਆ ਦੇ ਲਈ ਪਿਛਲੇ 2 ਘੰਟਿਆਂ ਤੋਂ ਧੂਰੀ ਦੀਆਂ ਸੜਕਾਂ ਤੇ ਮੁਜ਼ਾਹਰਾ ਕਰ ਰਿਹਾ, ਪਰ ਇਹ ਮੁੱਖ ਮੰਤਰੀ ਦਾ ਹਲਕਾ ਹੋਣ ਦੇ ਬਾਵਜੂਦ ਹੁਣ ਤੱਕ ਇੱਕ ਵੀ ਕੋਈ ਪ੍ਰਸ਼ਾਸਨ ਦਾ ਅਫਸਰ ਇਹਨਾਂ ਨਾਲ ਆ ਕੇ ਤਾਲਮੇਲ ਨਹੀਂ ਕਰ ਰਿਹਾ ਵੀ ਤੁਹਾਨੂੰ ਦੁੱਖ ਤਕਲੀਫ ਕੀ ਆ। ਜਿਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਇੱਕ ਦੁਕਾਨ ਤੋਂ ਸਿੱਧੀ ਲੁੱਟ ਖੋਹ ਹੋਈ, ਪਿਸਤੌਲ ਗੋਲੀ ਮਾਰ ਕੇ। ਫਿਰ ਉਸ ਤੋਂ ਬਾਅਦ ਗੱਲ ਕਰੀਏ, ਸ਼ਰਮਾ ਡਾਕਟਰ ਨੇ ਸਾਡੇ, ਕਿਉਂਕਿ ਡਾਕਟਰ ਸਾਹਿਬਾਨ ਰੱਬ ਹੁੰਦੇ ਨੇ, ਉਹਨਾਂ ਨੇ ਤਾਂ 24 ਘੰਟੇ ਆਪਦੇ ਦਰ ਖੋਲ੍ਹਣੇ ਹੁੰਦੇ ਨੇ, ਤਾਂ ਜਦੋਂ ਉਹਨਾਂ ਨੂੰ ਲੁੱਟਿਆ ਤੇ ਕੁੱਟਿਆ ਗਿਆ। ਉਸ ਤੋਂ ਬਾਅਦ ਇੱਥੇ ਸਾਡੇ ਦਰਸ਼ੀ ਜੀ ਨੇ, ਉਹ ਆਪਦੀ ਫੈਕਟਰੀ ਸ਼ੁਰੂ ਕਰ ਰਹੇ ਨੇ। 30 ਕੁਇੰਟਲ ਸਰੀਆ, 30 ਕੁਇੰਟਲ ਸਰੀਆ ਅੱਜ ਤੋਂ 15 ਦਿਨ ਪਹਿਲਾਂ ਚੱਕਿਆ ਗਿਆ। ਤੁਸੀਂ ਆਪਦੇ ਆਪ ਦੱਸੋ ਵੀ ਇਹ ਕੋਈ ਸੂਈ ਤਾਂ ਹੈ ਨਹੀਂ, ਕੋਈ ਛੋਟੀ ਜਿਹੀ ਕੋਈ ਵਸਤੂ ਤਾਂ ਹੈ ਨਹੀਂ ਜਿਹਨੂੰ ਤੁਸੀਂ ਜੇਬ 'ਚ ਪਾ ਕੇ ਲੈ ਜਾਓਗੇ। 30 ਕੁਇੰਟਲ ਸਰੀਆ ਉਹਨਾਂ ਦੀ ਫੈਕਟਰੀ 'ਚੋਂ ਚੱਕਿਆ ਗਿਆ, ਅੱਜ ਤੱਕ ਉਹਦਾ ਕੋਈ ਥਹੁ ਪਤਾ ਨਹੀਂ। ਕੱਲ੍ਹ ਤਾਂ ਹੱਦ ਹੀ ਹੋ ਗਈ, ਸਾਡੇ ਜਿਹੜੇ ਕਰਿਆਨਾ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹਨਾਂ ਦੇ ਭਤੀਜੇ ਨੂੰ, ਉਹ ਦੁਕਾਨ ਵਧਾ ਕੇ ਆਪਦੇ ਘਰੇ ਜਾ ਰਿਹਾ ਸੀ ਤਾਂ ਤਕਰੀਬਨ ਧੂਰੀ ਪਿੰਡ ਦੇ ਮੋੜ ਤੇ 8:15 ਵਜੇ ਦਾ ਟਾਈਮ ਸੀ, ਉਹਨੂੰ ਘੇਰਿਆ ਗਿਆ, ਪਿਸਤੌਲ ਦਿਖਾਇਆ ਗਿਆ, ਉਹਦੇ ਸਿਰ 'ਚ ਕਿਰਪਾਨ ਮਾਰੀ ਗਈ। ਉਹਦਾ ਮੁੰਡਾ ਹੀ ਤਕੜਾ ਸੀਗਾ, ਉਹ ਆਪਦੇ ਆਪ ਨੂੰ ਦਲੇਰੀ ਨਾਲ ਬਚਾ ਗਿਆ ਤੇ ਉੱਥੇ ਇੱਕ ਰਾਹਗੀਰ ਜਿਹੜੇ ਸੈਰ ਕਰ ਰਹੇ ਸੀ, ਉਹਨਾਂ ਨੇ ਭੱਜ ਕੇ ਜਿਹੜਾ ਉਹਦੀ ਮਦਦ ਕਰੀ ਤਾਂ ਹਨੇਰੇ 'ਚ ਜਿਹੜੇ, ਕਿਉਂਕਿ ਉਧਰ ਮੰਡੀ ਆ, ਉਹ ਜਿਹੜੇ ਲੁਟੇਰੇ ਨੇ ਇੱਥੋਂ ਭੱਜ ਗਏ। ਆਲੇ ਦੁਆਲੇ ਕੋਈ ਵੀ ਪਿੰਡਾਂ ਨੂੰ ਜਾਂਦੀ ਸੜਕ ਤੇ ਰਾਤ ਨੂੰ 7 ਵਜੇ ਤੋਂ ਬਾਅਦ ਕੋਈ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ। ਮੈਂ ਬੜਾ ਹੈਰਾਨ ਆ ਕਿ 3 ਸਾਲ ਹੋ ਗਏ ਸਾਡੇ ਮੁੱਖ ਮੰਤਰੀ ਸਾਹਿਬ ਆ, ਕਈ ਵਾਰ ਧਰਨਾ ਪ੍ਰਦਰਸ਼ਨ ਹੋ ਚੁੱਕੇ ਨੇ, ਪਰ ਅੱਜ ਤੱਕ ਇੱਕ ਦਿਨ ਵੀ ਇਹਨਾਂ ਦੀ ਸਾਰ ਨਹੀਂ ਲੈਣ ਆਏ। ਸੋ ਅੱਜ ਜਿਹੜੇ ਲੋਕ ਨੇ ਬੜੇ ਮਾਯੂਸ ਨੇ, ਸਾਡਾ ਵਪਾਰੀ ਵਰਗ ਬੜਾ ਮਾਯੂਸ ਆ। ਮੈਂ ਸਰਕਾਰਾਂ ਤੋਂ ਇਹ ਵੀ ਮੰਗ ਕਰਨੀ ਚਾਹੁੰਦਾ, ਚਾਹੇ ਕੋਈ ਵੀ ਸਰਕਾਰ ਹੋਵੇ, ਇਹ ਟੈਕਸ ਸਭ ਤੋਂ ਵੱਧ ਦਿੰਦੇ ਨੇ, GST ਦਿੰਦੇ ਨੇ, ਹਰ ਇੱਕ ਪੱਖ ਤੋਂ ਜਿਹੜੀ ਇਕਨੋਮੀ ਨੂੰ ਸਟਰੋਂਗ ਕਰਦੇ ਨੇ, ਪਰ ਅੱਜ ਤੱਕ ਸਾਡੇ ਵਪਾਰੀ ਵਰਗ ਦੇ ਲਈ ਕਿਸੇ ਨੇ ਹਾਅ ਦਾ ਨਾਅਰਾ ਵਧੀਆ ਤਰੀਕੇ ਨਾਲ ਨਹੀਂ ਮਾਰਿਆ। ਉਲਟਾ ਉਹਨਾਂ ਤੋਂ ਲੁੱਟਣਾ, ਖੋਹਣਾ, ਜਿਹੜਾ ਦੁਕਾਨਾਂ ਤੇ ਪਹੁੰਚ ਪਹੁੰਚ ਕੇ, ਐਦੋਂ ਮੰਦਭਾਗੀ ਗੱਲ। Law and order the situation ਮੈਨੂੰ ਲੱਗਦਾ ਬਦ ਤੋਂ ਬਦਤਰ ਹੁੰਦੀ ਜਾ ਰਹੀ ਆ। ਕੱਲ੍ਹ ਜਿਹੜੀ ਡੇਹਲੋਂ ਇਨਸੀਡੈਂਟ ਹੋਇਆ, ਘਰ ਤੋਂ ਬਾਹਰ ਕੋਈ ਰੋਟੀ ਖਾਣ ਵੀ ਨਹੀਂ ਜਾ ਸਕਦਾ। ਅੱਗੇ ਤਾਂ ਕੰਨ ਖਿੱਚ ਲੈਂਦੇ ਸੀ, ਹੁਣ ਤਾਂ ਕੜਾ ਲਾਉਣ ਲਈ ਹੱਥ ਵੱਢ ਦਿੰਦੇ ਨੇ। ਸੋ ਇਹ ਜਿਹੜੀ ਮਾਹੌਲ ਆ, ਇਹ ਬਹੁਤ ਮਾੜਾ ਹੋ ਗਿਆ।
ਗੋਲਡੀ ਜੀ, ਥਾਣੇ ਦਾ ਗੇਟ ਬੰਦ ਆ, ਉਹਨੂੰ ਕਿਵੇਂ ਦੇਖਦੇ ਹੋ?
ਇਹ ਲਗਾਤਾਰ 2 ਘੰਟਿਆਂ ਤੋਂ ਉੱਥੋਂ ਐਜੀਟੇਸ਼ਨ ਸ਼ੁਰੂ ਕਰਿਆ ਸੀਗਾ, ਸਾਰੇ ਬਾਜ਼ਾਰ ਵਿੱਚ ਦੀ ਐਜੀਟੇਸ਼ਨ ਕੱਢਿਆ ਗਿਆ। ਹੁਣ ਇਹ ਥਾਣੇ ਦੇ ਬਾਹਰ ਬੈਠੇ ਆ, ਪਰ ਮੈਂ ਹੈਰਾਨ ਆ, ਗੇਟ ਬੰਦ ਆ ਜੀ, ਕੋਈ ਵੱਡਾ ਆਫੀਸਰ ਇੱਥੇ ਕੋਈ ਆ ਨਹੀਂ ਰਿਹਾ।